ਵੀਡੀਓ ਬਣਾਉਣੀ ਆ।
ਹਾਂ।
ਕਾਹਦਾ ਗਾਣਾ ਸੁਣਾਏਗਾ, ਕਿਹੜਾ?
ਤੂੰ ਦੱਸ ਕਿਹੜਾ ਸੁਣਾ?
ਹੱਥ ਹੋ ਗਏ।
ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ। ਉਹ ਡਾਲਰਾਂ ਵਾਂਗੂ ਨੀ ਕਿਤੇ ਹੁੰਦਾ ਕਾਮ ਚੱਲਦਾ। ਅਸੀਂ ਤਾਂ ਬੁੱਢੇ ਹੋ ਗਏ ਸੀ, ਚਾਬੀਆਂ ਕਿੱਥੇ ਸਿੜਤੀਆਂ ਸੀ। ਕਿੰਜ ਬਾਪੂ ਵਾਂਗੂ ਮੈਂ ਕਿੰਜ ਕਿਵੇਂ ਜੇ ਕਰਤੀਆਂ ਸੀ। ਹਾਏ ਪਿੰਡ ਕਿੱਥੇ ਜੇ ਆਇਆ, ਪਾਣੀ ਲੈਣ ਆਇਆ ਕਾਲੇ। ਕਿੰਜ ਕਰਦੇ ਕੰਮ ਬਲਦਾਂ ਵਾਂਗੂ, ਬੁੱਢੇ ਸੌਂਗੇ ਮੰਜਿਆਂ ਤੇ, ਨੀ ਮੰਜੇ ਹੋ ਗਏ ਭਾਰੇ।
ਆਵਾਜ਼ ਬਹੁਤ ਸੋਹਣੀ ਆ ਬਈ ਤੇਰੀ।
ਖੜ ਜਾ ਇੱਕ ਮਿੰਟ। ਹਾਂਜੀ, ਮੈਂ ਖੜ ਜਾ ਇੱਕ ਮਿੰਟ। ਵਹਿ ਤਾਂ ਸਤਨਾਮ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਮੇਰਾ ਪਿੰਡ ਆ ਕੋਰ ਸਿੰਘ ਵਾਲਾ। ਇਹ ਲੈਬ ਬੰਬੇ ਤੱਕ ਹਿਲਾ ਦਾਂਗੇ। ਕਿਹੜਾ ਹਸਤਾ ਪੈਣ ਦੇ ਸਿਰਾ ਕੋਲੇ ਵੀ ਮੈਂ ਪਾਣੀ ਮੈਂ ਯਾਰ ਮਿੱਤਰ ਕੋਲੇ ਆਇਆ ਸੀਗਾ, ਗੁਰਵਿੰਦਰ ਸਿੰਘ ਕੋਲੇ।
ਭੈਣ ਦੀ ਦੇ
ਬਲਜਿੰਦਰ ਸਿੰਘ, ਪਿੰਡ ਰਾਮੂ ਵਾਲਾ। ਅਸੀਂ ਮੈਂ ਗੀਤ ਵੀ ਲਿਖਦਾ, ਸਾਡੇ ਸੱਜਣ ਮੂਸੇ ਵਾਲਾ ਜੇ ਮਰਦਾ ਨਾ, ਇੱਕ ਦੂਜਾ ਗੀਤ ਲਿਖਿਆ ਉਹਦੇ ਮੈਂ ਦੂਜੀ ਵਾਰੀ ਮਾਂ ਨੇ ਵੀ ਸਾਡੇ ਸੱਜਣ ਨਾ ਮਰਦੇ, ਅਸੀਂ ਤਾਂ ਕਾਹਦਾ ਆਉਣਾ ਸੀ।
ਬਾਹਰਲੇ ਬਾਹਰ
ਜੇ ਮੂਸੇ ਵਾਲਾ ਨਾ ਮਰਦਾ, ਪਿੰਡ ਦਾਮੂ ਸ਼ਾਹ ਦੇ ਅਸੀਂ ਇਕੱਠਿਆਂ ਗਾਉਣਾ ਸੀ। ਬਸ ਫਰਕ ਇੱਕ ਲੱਗ ਗਿਆ ਅੱਖਰਾਂ 'ਚ, ਪਿੰਡ ਦਾਮੂ ਸੀ ਨਾ ਮੇਰਾ, ਦੂਜਾ ਬਦਲ ਗਿਆ ਵੇ ਰਾਮੂ ਆਲਾ ਲਿਖਤਾ ਕਿਹੜਾ ਵੇ ਕਾਲੇ, ਕਿਹੜਾ ਲਿਖਤਾ ਕਿਹੜਾ। ਮੰਨਣਾ ਉੱਠ ਕੇ ਕਾਲੇ ਰਾਮੂ ਵਾਲੇ, ਪਾਣੀ ਕਿਹਦਾ ਭਰਨਾ ਸੀ। ਗੋਰੇ ਰੰਗ ਦਾ ਫੈਨ ਹੋ ਗਿਆ ਕਿਹੜੀ ਕਾਜਲ ਦਾ, ਬੰਬੇ ਵਿੱਚ ਫਿਲਮਾਂ ਵੇਖਾਂ ਨੀ। ਨੀ ਜੱਟ ਸਾਹਨੇਵਾਲ ਦਾ, ਮੇਰਾ ਨਾਂ ਧਰਮਿੰਦਰ ਲੋਕਾਂ ਨੇ ਜੋ ਰੱਖ ਦਿੱਤਾ, ਇੱਕ ਇੰਡੀਆਨਾ ਜਾਂ ਹਰਿਆਣਾ ਨੀ ਹਿਲਾ ਕੇ ਰੱਖ ਦਿੱਤਾ। ਸਾਬੀ ਸੱਜਣੋ ਵਾ ਬਾਪੂ।
ਬਾਪੂ, ਕਿਵੇਂ ਕਿਵੇਂ ਲੱਗਿਆ ਗੀਤ ਇਹਦਾ?
ਹਾਂ।
ਬੜਾ ਬੜਾ।
ਬਾਲਾ ਬਲਗਾ ਨਾ ਗੀਤ।
ਹਰਿਆਣਾ ਕਿਵੇਂ ਕਰਤਾ?
ਹਰਿਆਣਾ ਹਿਲਾ ਕੇ ਰੱਖਤਾ ਕਹਿੰਦਾ।
ਹਾਂ, ਕਿਉਂ?
ਕਿਵੇਂ ਲੱਗਿਆ ਗੀਤ ਦੱਸ ਕਰਾਂ।
ਚੰਗਾ।
ਠੀਕ ਆ ਬਈ।
ਚੰਗਾ ਨਾ?
ਹਾਂ, ਪੂਰਾ।
ਚੱਲੂਗਾ ਪੂਰਾ?
ਚੱਲੂਗਾ ਨਾ।
ਮੈਂ ਕਿਹਾ ਇੱਕ
ਬਸ ਠੀਕ ਆ, ਮਿਲੀਅਨ ਚ ਜਾਣ ਦੇ ਗੀਤ ਇਹ।
ਕਿਤੇ ਇਹ ਟਾਈਮ ਦਾ ਗੀਤ ਦਾ ਵੀ ਟਾਈਮ ਆਊਗਾ।
ਕਿਉਂ
ਹੂੰ।
ਹਾਂ, ਠੀਕ ਹੈ, ਠੀਕ
ਦੱਸ ਮੈਨੂੰ ਤੁਸੀਂ, ਇਹ ਪਤਾ ਕੀ ਆ, ਮੈਂ ਜਾ ਕੇ ਪਤਾ ਕੀ ਟੋਇਆਂ ਦੇ
ਬੈਠ ਕੇ ਉਹਨਾਂ ਨਹੀਂ ਆ।
ਹਾਂ, ਉਹ ਖੜ ਕੇ ਗਾਊਗਾ।
ਨਹੀਂ,
ਬੈਠ ਕੇ ਗਾਊ।
ਨਹੀਂ ਨਹੀਂ ਖਾ ਕੇ ਬਹਿ ਕੇ ਉਹ ਸਾਡੇ ਬੱਲਾ ਬਣ ਲੈਬ ਕਰਨੇ ਨਹੀਂ ਚੱਲੀ ਚਲਾ ਤਾ ਨਾ ਹੁਣ ਬੋਲਾਂ।
ਖੜ ਕੇ ਨੀ। ਬੰਦ ਕਰ ਦੇ ਲਾਈਟ। ਚੱਲੀ।
ਚੱਲੀ ਜਾਂਦਾ।
ਖੜ ਕੇ ਨਿਆਰਾ ਵਾਲਾ ਮੈਨੂੰ ਨੂਰ ਮਾੜਾ ਜਿਹਾ।
ਆਹੋ ਆਹੋ, ਖੜ ਕੇ ਗਾਉਣਾ।
ਚੱਲ ਕਰਦਾ ਇੱਥੇ ਖੜ।
ਵਾਹਿਗੁਰੂ। ਇਹ ਮੈਂ ਭੇਜਣਾ ਚਾਹੁੰਦਾ ਵੀ ਬਾਜ ਕਿਵੇਂ ਜੇ ਆ, ਜੇ ਮਾੜਾ ਸ਼ੇਰ ਦੂਜੀ ਵਾਰ ਫੇਰ ਮਾਰਨਾ ਮੈਨੂੰ। ਉਹ ਸਾਡੇ ਹੱਥਾਂ ਚੋਂ ਬਾਜ ਤਿਲਕ ਗਏ, ਉਹ ਡੋਲਿਆਂ ਵਿੱਚ ਜਾਨਾ, ਤੂੰ ਸੁੱਤਾ ਕਿਉਂ ਨੀ ਜਾਗਦਾ
ਬੱਚੇ ਬਾਬਾ ਜੀ ਬਾਉ
ਬੇ ਉੱਠ ਨੌਜਵਾਨਾ,
ਬਾਗਾ ਸੀ ਜਿੰਨੇ ਬੈਤਲਾਂ
ਤੇਰਾ ਡੈਡੀ ਗਿਆ ਸੀ ਪੱਠਿਆਂ ਨੂੰ, ਤੂੰ ਖੜਾ ਜਵਾਨਾ, ਅੱਧੀ ਰਾਤ ਨੂੰ ਦੁੱਧ ਪਾਉਣਾ ਕਿਹੜੇ ਵੇ ਉੱਠ ਨੌਜਵਾਨਾ,
ਬੈਤਲਾਂ ਬੋਤਲ ਲਵਾਈਆਂ ਸੀਗੀਆਂ, ਬੈਤਲਾਂ ਵੇਚ ਆਈਆਂ। ਬਾਬਾ ਤੇਰਾ ਸੱਚ
ਇਹ ਤੇ ਵੀ ਗਾ।
ਸਾਡੇ ਹੱਥਾਂ ਚੋਂ ਬਾਜ ਤਿਲਕ ਗਏ, ਹਲ ਬਾਉਂਦੇ ਸੀ ਜੱਟਾ, ਵੇ ਹੱਥ ਕੁੱਟਦੀ ਮੈਂ ਕਾਲੇ ਵੇ ਰਾਮੂ ਵਾਲੇ ਜੱਟਾ, ਬਾਜ ਤਿਲਕ ਗਏ ਹੱਥਾਂ ਚੋਂ ਵੇ ਡੌਲਿਆਂ ਵਿੱਚ ਜਾਨਾ, ਫੜ ਰੇਡੀਓ ਨੂੰ ਮੈਂ ਸਿੱਟ ਕਰਾਂ ਨਿੱਤ ਗਾਣੇ ਸੁਣਦਾ, ਕਿਹੜਾ ਮੂਸੇ ਵਾਲਾ ਸੀ ਖਬਰਾਂ ਵਿੱਚ ਬੁਣਦਾ,
ਤੁਹਾਡੀ ਧੀ ਦਾ ਨਾ ਯਾਰ ਮੇਰੀਆਂ ਬੈਤਲ ਮਾਰ ਕੇ ਗੱਡੀ ਮਿਲੀ ਇਹ ਵਾਂਗੂ ਖੜੀ
ਵਾਹ ਬਈ ਵਾਹ।
ਨਾ ਗਾਣੇ ਵੇ ਲਿਖ ਕਾਲੇ ਉਹੀ ਬੰਬ ਮਾਰ ਦੇਊ, ਕੱਲੇ ਜੱਟ ਦੇ ਰੌਂਦ ਮੌਜਰਾਂ ਡੱਬ ਵਿੱਚ ਹੁੰਦੇ ਨੇ, ਕਿਹੜਾ ਜੱਟ ਨੂੰ ਘੇਰ ਲਊ, ਡੱਬ ਵਿੱਚ ਮੌਜਰ ਹੁੰਦੇ ਨੇ।
ਮੰਗਾ ਬੱਧੀ ਜਾਂਦੀ ਹੈ ਬੈਤਲ। ਲੋਕ ਕੇ ਬੈਠਾ ਲੋਕ ਕੇ ਤੁਹਾਡੀ ਮਾਂ ਦੀ ਲੰਨ ਬੈਠਾ ਬਾਬੂ ਕੇ।
ਹਲ ਕਦੇ ਬਾਪੂ ਨੇ ਵਾਇਆ, ਹਲ ਕਦੇ ਬਾਪੂ ਨੇ ਵਾਇਆ, ਬਲਦ ਨੂੰ ਦਾਣਾ ਬਹੁਤ ਖਵਾਇਆ,
ਬਲਦ ਨਾਲ ਨਹੀਂ, ਊਠ ਨਾ, ਊਠ ਨਾ।
ਊਠ।
ਊਠਾਂ ਦੇ ਨਾਲ ਹਲ ਬਾਂਦਾ ਕਿਵੇਂ ਨਾਲ ਅਰਜਣਾ ਦੇ, ਊਠਾਂ ਦੇ ਨਾਲ ਹਲ ਬਾਉਂਦਾ ਮੇਰਾ ਬਾਪੂ ਨੀ, ਬਾਪੂ ਬੁੱਢਾ ਹੋ ਗਿਆ ਨੀ, ਹਰਿਆਣਾ ਹਿਲਾ ਕੇ ਰੱਖ ਦੂੰਗਾ ਜਿੱਦੇ ਐਡ ਹੋ ਗਿਆ ਨੀ।
ਰਾਜਸਥਾਨ ਚ, ਰਾਜਸਥਾਨ ਚ। ਹਰਿਆਣਾ ਕਾ ਲਾਉਣਾ, ਆਪਣਾ ਭਰਾ ਹੀ ਹੈ, ਭਰਾ ਹੈ।
ਅਰੇ ਗੜੀ ਬਈ ਫਿਰ ਬਾਜ ਕਿਉਂ ਚੰਗਾ।
ਬਾਪੂ, ਕਿਵੇਂ ਗਾਣਾ ਇਹਦਾ? ਬਾਜ ਕਿਵੇਂ?
ਚੰਗਾ ਚੰਗਾ ਬਾਈ,
ਸ੍ਰੀ ਅਕਾਲ ਮਹਾਰਾਜ।
ਬਾਈ ਕਿਵੇਂ ਆ ਇਹ?
ਚੰਗਾ।
ਬਰਸੋਂ ਪੰਜਾਬ ਦੇ ਵਿੱਚ ਜਾੜੂਗਾ ਇਹ?
ਚੱਲ ਜੂ, ਚੱਲ ਜੂ ਗਾਣਾ ਇਹਦਾ।
ਪੀਟੀਸੀ ਪੰਜਾਬ ਦੇ ਵਿੱਚ ਜਾੜੂ ਇਹ?
ਹਾਂ ਚੱਲੂ ਵਾ ਤੇਰੇ।
ਬੰਬੇ ਬੰਬੇ ਵਾਲੇ ਵੀ ਬੰਦ ਮਾਰੂ ਇਹ।
ਆ ਚੱਕ ਚਾਬੀ ਪੁੱਛ ਲਾਂ ਤੈਥੋਂ, ਲਿਖਦਾ ਬੜੇ ਜੇ ਗਾਣੇ ਵੇ। ਆ ਵੀ ਚਾਬੀ ਵੀ ਆਵੇ ਆ ਆ ਚਾਬੀ ਮੋਟਰਸਾਈਕਲ ਦੀ ਆ, ਇਹ ਆ ਵਾਟਰ ਬਾਕਸ ਦੀ ਵੇਖ, ਆਹ ਚਾਬੀ ਮੇਰੇ ਕੋਲੇ ਹੁੰਦੀ ਆ ਵੇ।
ਵਾਟਰ ਦੀ ਜ਼ਿੰਮੇਵਾਰੀ ਤੇਰੇ ਤੇ।
ਮੈਂ ਕਿਹਾ ਤੂੰ ਅਸੀਂ ਬ- ਤੇ ਪਰਸੋਂ ਇੱਕ ਸ਼ਨੀਵਾਰ ਨੂੰ ਆਪਣੇ ਜਲੇਬੀਆਂ ਲੰਗਰ ਆ ਬਾਬੇ ਖੇਤਰਪਾਲ ਦੇ।
ਹਾਂ।
ਤੇ ਤੂੰ ਮੇਰੀ ਗੱਲ ਸੁਣ, ਤੁਹਾਡਾ ਇੱਕ ਮਿੰਟ ਗੱਲ ਸੁਣ ਮੇਰੀ, ਇਹਨੂੰ ਬੰਦ ਕਰ ਦੇ।